ਜੈ ਹੋਏ ਭਗਤਾ। ਲਿਆ ਭਗਤਾ ਦਾਨ ਦੇ।
ਮੇਰੇ ਤੇ ਬਾਬਾ ਕੁਛ ਨਹੀਂ ਹੈਗਾ, ਤੈਨੂੰ ਬੰਦਾ ਦੱਸ ਦਿੰਦਾ।
ਹਾਂ, ਬੰਦਾ ਕਿਹੜਾ?
ਹਾਂਜੀ, ਉਹਨੇ ਪਲਾਟ ਲਿਆ, ਸਰਦਾਰ ਬੰਦਾ ਉਹ ਤੇ ਉਹ ਤੇ ਹਾਂ ਪਲਾਟ ਆ।
ਕਿਤੇ ਉਹ ਉਹ ਆਹ ਪਲਾਟ ਬਾ ਠੀਕ ਹੈ। ਉਹ ਬੰਦਾ ਪੈਸੇ ਵਾਲਾ
ਹਾਂ ਬਾਬਾ, ਪੈਸੇ ਵਾਲਾ ਮੋਟਾ। ਹਾਂ, ਮੇਰਾ ਮੇਰਾ ਅੱਧਾ ਅੱਧ ਨਾ ਭੁੱਲੀ, ਬੰਦਾ ਵਧੀਆ
ਅ, ਤੇਰਾ ਅੱਧ ਮੈਂ ਚੱਲ ਚੱਲ ਬਾ ਠੀਕ ਆ, ਜਿਉਂਦਾ ਰਹਿ ਭਗਤਾ।
ਪੈਸੇ ਵਾਲਾ।
ਬੰਦਾ ਤਾਂ ਵਧੀਆ ਲੱਗਦਾ, ਗਾਹ ਵੀ ਕਹਿੰਦਾ ਬੰਦਾ ਪੈਸੇ ਵਾਲਾ, ਗੱਲ ਬਣ ਗਈ। ਕਹਿੰਦਾ ਤਾਂ ਹੈਗਾ ਸੀ ਵੀ ਆਹੀ ਪਲਾਟ ਆ, ਇਹੀ ਪਲਾਟ ਹੋਊ। ਸਰਦਾਰ ਜੀ, ਸਰਦਾਰ ਜੀ, ਸਰਦਾਰ ਸਰਦਾਰ ਜੀ,
ਆਹੋ ਕਿਹੜਾ ਹੋਇਆ? ਹਾਂ,
ਲੈ ਦਿਓ ਦਾਨ ਦਕਸ਼ਨਾ ਕੋਈ, ਤੁਸੀਂ ਨੇ ਪਲਾਟ ਲਿਆ।
ਪਲਾਟ? ਓਏ ਤੈਨੂੰ ਕਿਵੇਂ ਪਤਾ ਲੱਗ ਗਿਆ ਵੀ ਪਲਾਟ ਲਿਆ?
ਮੈਨੂੰ ਕਿਵੇਂ ਪਤਾ ਲੱਗ ਗਿਆ?
ਹਾਂ,
ਬਾਬੇ ਜਾਣੀ ਜਾਣ ਨੇ।
ਅੱਛਾ, ਉਹ ਫਿਰ ਮੈਂ ਤੈਨੂੰ ਇੱਕ ਸਕੀਮ ਦੱਸਦਾ।
ਹਾਂ ਹਾਂ,
ਮੈਂ ਤਾਂ ਸਾਰੇ ਪੈਸੇ ਪਲਾਟ ਤੇ ਲਾ ਬੈਠਿਆ।
ਅੱਛਾ,
ਹਾਂ ਬਈ, ਪਰ ਮੈਂ ਅੱਧ ਮੈਂ ਲਾਉਂਗਾ, ਅੱਧ ਤੇਰਾ।
ਅੱਧ ਮੈਂ ਲਊ, ਉਹ ਵੀ ਕਹਿੰਦਾ ਅੱਧ ਮੈਂ ਲਊ। ਕਿਵੇਂ?
ਹਾਂ, ਆ ਤੈਨੂੰ ਮੈਂ ਦੱਸਦਾ, ਆ ਜਿਹੜਾ ਘਰ ਹੈ ਨਾ,
ਆਹਾ ਕਰ ਭਗਤਾ। ਅੱਛਾ,
ਇਹਨਾਂ ਦਾ ਮੁੰਡਾ ਸੱਤ ਦਿਨਾਂ ਤੱਕ ਕੈਨੇਡੇ ਨੂੰ ਜਾਊਗਾ, ਕੈਨੇਡੇ।
ਸੱਤ ਦਿਨਾਂ ਤੱਕ।
ਹਾਂ, ਤੇ ਜਿਹੜਾ ਕੁਛ ਬਣੂ ਅੱਧ ਤੇਰਾ ਅੱਧ ਮੇਰਾ।
ਅੱਛਾ, ਅੱਧ ਤੇਰਾ ਅੱਧ ਮੇਰਾ।
ਹਾਂ ਹੈ, ਮੈਂ ਨਿਗਾਹ ਰੱਖੋ, ਭੱਜ ਨਾ ਜਾਈ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਭਾਈ, ਸੱਤ ਦਿਨਾਂ ਨੂੰ, ਸੱਤ ਦਿਨਾਂ ਨੂੰ ਦਿਲ ਦੇ ਤਾਂ ਖੁੱਲੇ ਨੇ ਉਹ, ਪੈਸੇ ਧੇਲੇ ਦੇ ਖੁੱਲੇ ਨੇ।
ਹਾਂ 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 ਪੱਕਾ। ਹਾਂ ਹਾਂ ਹਾਂ, ਪੈਸੇ ਦੇ ਦੇ ਖੁੱਲੇ ਨੇ।
ਉਹ ਤਾਂ ਭਗਤਾ ਗੱਲ ਤੇਰੀ ਸਹੀ ਆ, ਜਿਹੜਾ ਕੈਨੇਡਾ ਜਾ ਰਿਹਾ ਉਹ ਪੈਸੇ ਧੇਲੇ ਵਾਲੀ ਜਾਂਦਾ ਹੁੰਦਾ।
ਉਹ ਖੁੱਲਾ ਹੀ ਹੋ, ਪੈਸੇ ਦਾ ਪੀੜਾ ਥੋੜੀ ਹੋ।
ਠੀਕ ਆ, ਅੱਧ ਤੇਰਾ ਅੱਧ ਮੇਰਾ।
ਅੱਧ ਮੇਰਾ।
ਠੀਕ ਆ,
ਤੁਹਾਨੂੰ ਪਤਾ ਤੁਸੀਂ ਤਾਂ ਚਲੇ ਜਾਓਗੇ, ਮੇਰਾ ਤੁਹਾਡੇ ਬਿਨਾਂ ਕਿਵੇਂ ਜੀ ਲੱਗੂਗਾ?
ਉਹ ਕਮਲੀਏ, ਕਿਉਂ ਐਵੇਂ ਫਿਕਰ ਕਰਦੀ ਹੈਗੀ? ਮੈਂ ਜਦੋਂ ਪੀਆਰ ਹੋ ਗਿਆ ਨਾ, ਤੈਨੂੰ ਮੈਂ ਉੱਥੇ ਹੀ ਬੁਲਾ ਲੈਣਾ ਗਾ। ਨਾਲੇ ਮੇਰਾ ਕਿਹੜਾ ਤੇਰੇ ਬਿਨਾਂ ਜੀ ਲੱਗਦਾ ਵਾ।
ਹੁਣ ਤੁਸੀਂ ਸਮਝਦੇ ਕਿਉਂ ਨਹੀਂ ਹੈਗੇ ਗੇ? ਮੈਂ ਕਿਵੇਂ ਰਹੂੰਗੀ?
ਮੈਂ ਤੈਨੂੰ ਕਿਵੇਂ ਸਮਝਾਵਾਂ, ਮੈਨੂੰ ਐਂ ਦੱਸ ਪਹਿਲਾਂ।
ਜੈ ਹੋ
ਜੈ ਹੋ ਬਾਬਾ ਜੀ।
ਭਗਤਾ। ਕਿਵੇਂ ਦੁੱਖ ਜੇ ਚ ਲੱਗਦਾ ਤੂੰ?
ਦੁੱਖੀ ਆ ਭਗਤ ਬਾਬਾ ਜੀ।
ਕਾਹਦਾ ਦੁੱਖ? ਲਿਆਓ ਭਗਤਾ, ਆਪਦਾ ਹੱਥ ਦਿਖਾ।
ਦਿਖਾ ਦੀਏ ਹੱਥ।
ਦਿਖਾ ਦਿਓ।
ਹੂੰ, ਜਿਹੜੀ ਆਹ ਰੇਖਾ ਜਾਂਦੀ ਆ ਨਾ, ਇਹ ਦੱਸਦੀ ਐ ਵੀ ਤੂੰ ਸੱਤ ਦਿਨਾਂ ਤੱਕ ਕੈਨੇਡਾ ਜਾਏਗਾ।
ਮਾਈ ਗੋਡ। ਜੈ ਹੋ ਬਾਬਾ ਜੀ, ਤੁਸੀਂ ਤਾਂ ਅੰਤਰਯਾਮੀ ਹੋ ਬਾਬਾ ਜੀ, ਜਾਣੀ ਜਾਣ ਹੋ।
ਭਗਤਾ, ਬਾਬੇ ਸਭ ਜਾਣਦੇ ਨੇ?
ਬਿਲਕੁਲ ਬਾਬਾ ਜੀ, ਬਿਲਕੁਲ ਜਾਣਦੇ ਹਾਂ ਜੀ।
ਸੱਤ ਦਿਨਾਂ ਤੱਕ ਕੈਨੇਡਾ ਜਾਣਾ ਤੈਂ?
ਬਿਲਕੁਲ ਜਾਣਾ ਬਾਬਾ ਜੀ, ਤੁਸੀਂ ਤਾਂ ਅੰਤਰਯਾਮੀ ਬਾਬਾ ਜੀ, ਜਾਣਾ ਹਾਂਜੀ।
ਤੇ ਲਿਆ ਭਗਤਾ, ਦੇ ਕੋਈ ਦਾਨ ਦਕਸ਼ਨਾ।
ਬਾਬਾ ਜੀ, ਤੁਸੀਂ ਐਂ ਕਰਿਓ, ਤੁਸੀਂ ਹਫਤੇ ਤੱਕ ਆ ਜਿਓ, ਅੱਜ ਤੁਹਾਨੂੰ ਉਦੋਂ ਦੇ ਦਾਂਗੇ ਦਾਨ।
ਠੀਕ ਆ ਭਗਤਾ, ਜਿਹੜਾ ਇਹ ਦਾਨ ਆ ਨਾ, ਆ ਕੰਨਿਆਂ ਦੇ ਹੱਥ ਤੋਂ ਲੈਣਾ ਮੈਂ।
ਜੀ ਬਾਬਾ ਜੀ, ਕੋਈ ਗੱਲ ਨਹੀਂ।
ਬਸ ਬਾਬਾ ਜੀ, ਫਿਰ ਇਹਦੇ ਹੱਥ ਤੇ ਮਿਲੂਗਾ।
ਚੱਲ ਠੀਕ ਆ ਭਗਤਾ, ਜੈ ਹੋ।
ਤੂੰ ਐਂ ਕਰੀ, ਬਾਬੇ ਜਾਣੀ ਜਾਣ ਨੇ, ਠੀਕ ਆ, ਇਹਨਾਂ ਨੂੰ ਆਪਦੇ ਹੱਥ ਨਾਲ ਕੁਛ ਮਰਜ਼ੀ ਦੇ ਦੇ ਜਦੋਂ ਮੈਂ ਚਲਿਆ ਗਿਆ ਉੱਥੇ।
ਠੀਕ ਹੈ ਜੀ।
ਠੀਕ ਹੈ, ਓਕੇ, ਠੀਕ ਹੈ, ਚਲੋ।
ਜੈ ਹੋ।
ਜੈ ਹੋ ਬਾਬਾ ਜੀ, ਜੈ ਹੋ।
ਚਲੇ ਗਏ ਬਾਹਰ ਫਿਰ?
ਬਾਬਾ ਜੀ, ਉਹ ਤਾਂ ਉਹਦੀ ਵਗ ਗਏ ਸੀਗੇ। ਤੁਹਾਨੂੰ ਕਿਹਾ ਸੀ ਵੀ ਸੱਤ ਦਿਨਾਂ ਮਗਰੋਂ ਆ ਜਾਇਓ, ਤੁਸੀਂ ਤਾਂ ਹੁਣ ਆਏ ਹੋ ਸਾਲ ਬਾਅਦ। ਹੈ ਬਾਬਾ ਜੀ, ਕੀ ਸਮਝਾਵਾਂ, ਮੇਰਾ ਤਾਂ ਉਹਨਾਂ ਬਿਨਾਂ ਜੀ ਨਹੀਂ ਲੱਗਦਾ ਹੈਗਾ ਜਮਾਂ ਵੀ। ਉਹ ਤਾਂ ਇਹੋ ਜਿਹਾ ਗਏ, ਮੁੜ ਕੇ ਉਹ ਆਏ ਹੀ ਨਹੀਂ।
ਮੁੜ ਕੇ ਆਈ ਨਹੀਂ। ਚੱਲ ਕੋਈ ਨਾ ਭਗਤ ਨਹੀਂ, ਮੈਂ ਤਾਂ ਆ ਗਿਆ।